ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਇੱਕ ਨਵਾਂ ਹੀ ਹੁਣ ਮੋੜ ਆ ਗਿਆ। ਦਰਅਸਲ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ Manish Sisodia ਦੀ ਤੇ ਉਸ ਤੋਂ ਬਾਅਦ ਹੀ ਇਹ ਵੱਡਾ ਫੈਸਲਾ ਕਹਿ ਸਕਦੇ ਹਾਂ ਕਿ ਸਾਹਮਣੇ ਆ ਰਿਹਾ। ਦੱਸਦੇ ਕਿ ਅੰਤਰਿਮ ਜ਼ਮਾਨਤ ਪਟੀਸ਼ਨ ਜਿਹੜੀ ਹੈ ਰੋਜ਼ ਅਵੈਨਿਊ ਅਦਾਲਤ ਦੇ ਵਿੱਚ ਦਿੱਤੀ ਗਈ ਸੀ, ਪਰ ਇਸ ਵਕਤ ਫੈਸਲਾ ਜ਼ਰੂਰ ਸੁਰੱਖਿਅਤ ਰੱਖਿਆ ਗਿਆ। ਪਰ ਇਹਦੇ ਨਾਲ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਮੁਤਾਬਿਕ sisodia ਹੀ ਇਸ ਪੂਰੇ ਮਾਮਲੇ ਦਾ ਮਾਸਟਰਮਾਈਂਡ ਕਰਾਰ ਦਿੱਤਾ ਗਿਆ। ਦਰਅਸਲ ਅਦਾਲਤ ਦੇ ਵਿੱਚ ਜਦੋਂ ਇਹ ਕੇਸ ਦੀ ਸੁਣਵਾਈ ਹੋ ਰਹੀ ਸੀ ਤੇ ਉਸੇ ਦੌਰਾਨ ਇਹ ਗੱਲ ਜਿਹੜੀ ਹੈ ਅਦਾਲਤ ਦੇ ਵਿੱਚ ਅੱਗੇ ਰੱਖੀ ਜਾਂਦੀ ਹੈ, ਤਾਂ ਈਡੀ ਦੇ ਵੱਲੋਂ ਜੋ ਵਕੀਲ ਇਹ ਕੇਸ ਲੜ ਰਿਹਾ ਸੀ, sisodia ਦੇ ਖਿਲਾਫ ਵਕੀਲ ਦੇ ਵੱਲੋਂ ਜਦੋਂ ਅਦਾਲਤ ਦੇ ਵਿੱਚ ਆਪਣੀ ਜਿਹੜੀ ਹੈ ਕਾਰਵਾਈ ਦੱਸੀ ਗਈ ਤਾਂ ਉਹਨਾਂ ਨੇ sisodia ਨੂੰ ਕੇਸ ਦਾ ਮਾਸਟਰਮਾਈਂਡ ਦੱਸਿਆ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ 9 ਮਾਰਚ 2023 ਨੂੰ sisodia ਦੀ ਗ੍ਰਿਫਤਾਰੀ ਹੋਈ ਸੀ। ਸੁਪਰੀਮ ਕੋਰਟ ਤੋਂ ਜ਼ਮਾਨਤ ਦੀ ਪਟੀਸ਼ਨ ਜਿਹੜੀ ਹੈ ਇਸ ਸਮੇਂ ਖਾਰਿਜ ਹੋ ਗਈ ਹੈ। ਤਾਂ ਦੱਸ ਦਈਏ ਕਿ ਰੋਜ਼ ਅਵੈਨਿਊ ਅਦਾਲਤ ਨੇ ਦਿੱਲੀ ਆਬਕਾਰੀ ਨੀਤੀ ਦੇ ਨਾਲ ਸੰਬੰਧਿਤ ਸੀਬੀਆਈ ਅਤੇ ਈਡੀ ਕੇਸ ਦੇ ਵਿੱਚ ਨਿਯਮਤ ਜ਼ਮਾਨਤ ਦੀ ਮੰਗ ਕਰਨ ਦੇ ਵਾਲੇ Manish Sisodia ਦੀ ਜ਼ਮਾਨਤ ਪਟੀਸ਼ਨ ਤੇ ਆਪਣਾ ਫੈਸਲਾ ਫਿਲਹਾਲ ਦੇ ਲਈ ਸੁਰੱਖਿਅਤ ਰੱਖ ਲਿਆ ਤੇ ਨਾਲ ਹੀ ਅਦਾਲਤ ਹੁਣ 30 ਅਪ੍ਰੈਲ ਨੂੰ ਆਪਣਾ ਫੈਸਲਾ ਸੁਣਾਵੇਗੀ। ਦੱਸ ਦਈਏ ਕਿ ਇਸੇ ਦੇ ਵਿੱਚ ਸੁਣਵਾਈ ਦੇ ਦੌਰਾਨ ਈਡੀ ਦੇ ਵਕੀਲ ਨੇ ਵਿਸ਼ੇਸ਼ ਜੱਜ ਕੁਆਰੀ ਬਵੇਜ ਨੂੰ ਵੀ ਇਹ ਗੱਲ ਦੱਸੀ ਹੈ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ sisodia ਨੂੰ ਮਾਮਲੇ ਦਾ ਮਾਸਟਰਮਾਈਂਡ ਮੰਨਿਆ। ਉਹਨਾਂ ਨੇ ਜਾਂਚ ਦੇ ਵਿੱਚ ਪ੍ਰਭਾਵਿਤ ਕਰ ਸਕਦੀ ਹੈ ਇਹ ਗੱਲ। sisodia ਨੇ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਜ਼ਮਾਨਤ ਪਟੀਸ਼ਨ ਨੂੰ ਵੀ ਦਾਇਰ ਕੀਤਾ ਸੀ, ਪਰ ਉਸ ਦੇ ਲਈ ਫੈਸਲਾ ਸੁਰੱਖਿਅਤ ਰੱਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਪਟੀਸ਼ਨ ਵਾਪਸ ਵੀ ਲਈ ਸੀ। ਇੱਥੇ ਇਹ ਗੱਲ ਵੀ ਬੇਹੱਦ ਜ਼ਿਕਰਯੋਗ ਹੈ ਕਿ Manish Sisodia ਸ਼ਰਾਬ ਨੀਤੀ ਘਪਲੇ ਦੇ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਨੇ। Manish Sisodia ਨੂੰ ਕੇਂਦਰੀ ਜਾਂਚ ਬਿਊਰੋ ਨੇ 26 ਫਰਵਰੀ 2023 ਨੂੰ ਗ੍ਰਿਫਤਾਰ ਕੀਤਾ ਸੀ। ਇਸ ਦੇ ਨਾਲ ਹੀ ਈਡੀ ਨੇ sisodia ਨੂੰ ਸੀਬੀਆਈ ਐਫਆਈਆਰ ਦੇ ਨਾਲ ਸੰਬੰਧਿਤ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ 9 ਮਾਰਚ 2023 ਨੂੰ ਵੀ ਗ੍ਰਿਫਤਾਰ ਕੀਤਾ ਸੀ। 28 ਫਰਵਰੀ 2023 ਦਾ ਜ਼ਿਕਰ ਕਰਦਿਆਂ sisodia ਨੇ ਦਿੱਲੀ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ। ਹੁਣ ਉਹਨਾਂ ਦੇ ਕੋਲ ਕੋਈ ਵੀ ਮੰਤਰੀ ਪਦ ਨਹੀਂ ਹੈ। sisodia ਨੇ ਦਿੱਲੀ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਜ਼ਮਾਨਤ ਦੇ ਲਈ ਪਟੀਸ਼ਨ ਪਾਈ, ਪਰ ਹਰ ਵਾਰ ਉਹਨਾਂ ਦੀ ਪਟੀਸ਼ਨ ਖਾਰਿਜ ਹੋਈ। ਮਾਰਚ 2024 ਦੇ ਵਿੱਚ sisodia ਨੇ ਹੇਠਲੀ ਅਦਾਲਤ ਦੇ ਵਿੱਚ ਦੁਬਾਰਾ ਜ਼ਮਾਨਤ ਦੇ ਲਈ ਅਰਜ਼ੀ ਦਿੱਤੀ, ਜਿਸ ਤੇ ਸੁਣਵਾਈ ਹਾਲੇ ਵੀ ਲੰਬਿਤ ਚੱਲ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆਇਆ ਕਿ ਜਦੋਂ ਈਡੀ ਦੇ ਵਕੀਲ ਨੇ ਅਦਾਲਤ ਦੇ ਵਿੱਚ ਆਪਣਾ ਪੱਖ ਰੱਖਿਆ। ਉਸ ਪੱਖ ਦੇ ਵਿੱਚ Manish Sisodia ਨੂੰ ਮਾਸਟਰਮਾਈਂਡ ਕਰਾਰ ਦਿੱਤਾ ਇਸ ਮਾਮਲੇ ਦੇ ਵਿੱਚ। ਤਾਂ ਸੁਣਵਾਈ ਦੇ ਦੌਰਾਨ ਜਿਹੜਾ ਹੈ ਈਡੀ ਦੇ ਵਕੀਲ ਨੇ ਵਿਸ਼ੇਸ਼ ਜੱਜ ਸਾਹਿਬ ਸਾਹਮਣੇ ਇਹ ਗੱਲ ਰੱਖੀ ਕਿ Manish Sisodia ਜਿਹੜੇ ਨੇ ਇਸ ਪੂਰੇ ਪਲਾਨ ਨੂੰ ਅੰਜਾਮ ਦਿੰਦੇ ਨੇ। ਆਖਿਰਕਾਰ ਉਹ ਪਲਾਨ ਕਿਸ ਤਰੀਕੇ ਦੇ ਨਾਲ ਕੰਮ ਕੀਤਾ, ਕੀ ਸੀ ਪਲਾਨ, ਇਸ ਬਾਰੇ ਕੁਝ ਵੀ ਜ਼ਿਕਰ ਅਦਾਲਤ ਦੇ ਵਿੱਚ ਨਹੀਂ ਕੀਤਾ ਗਿਆ। ਪਰ ਮਾਸਟਰਮਾਈਂਡ ਕਿਉਂ ਕਰਾਰ ਦਿੱਤਾ Manish Sisodia ਨੂੰ, ਜੋ ਇਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ? ਪਰ ਤੁਸੀਂ ਦੇਖੋ, ਜੋ ਅਦਾਲਤ ਦਾ ਫੈਸਲਾ ਇਸ ਸਮੇਂ ਸੁਰੱਖਿਅਤ ਰੱਖਣ ਦੀ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। 30 ਅਪ੍ਰੈਲ ਨੂੰ ਆਪਣਾ ਫੈਸਲਾ ਰੋਜ਼ ਐਵੇਨਿਊ ਅਦਾਲਤ ਸੁਣਾਏਗੀ, ਪਰ ਅਜਿਹੇ ਦੇ ਵਿੱਚ Manish Sisodia ਨੂੰ ਕੋਈ ਵੀ ਜ਼ਮਾਨਤ ਨਹੀਂ ਮਿਲੀ ਹੈ ਹਾਲੇ ਤੱਕ। ਤਾਂ ਮੁਸ਼ਕਿਲਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ Manish Sisodia ਦੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੀਬੀਆਈ, ਈਡੀ ਦੋਨਾਂ ਦੇ ਵੱਲੋਂ ਕੇਸ ਜਿਹੜੇ ਨੇ ਉਹ ਨਿਯਮਿਤ ਜ਼ਮਾਨਤ ਦੀ ਮੰਗ ਜਿਹੜੀ ਹੈ ਇਸੇ ਮਾਮਲੇ ਦੇ ਵਿੱਚ ਕੀਤੀ ਗਈ ਸੀ, ਪਰ ਰਾਹਤ ਕਿਸੇ ਵੀ ਪਾਸੋਂ ਨਹੀਂ ਮਿਲ ਰਹੀ ਹੈ। ਰੋਜ਼ ਐਵੇਨਿਊ ਅਦਾਲਤ ਹੁਣ 30 ਅਪ੍ਰੈਲ ਨੂੰ ਕੀ ਫੈਸਲਾ ਸੁਣਾਏਗੀ, ਇਹ ਉਸੇ ਦਿਨ ਪਤਾ ਚੱਲੇਗਾ। ਪਰ ਇਹ ਨਵਾਂ ਮੋੜ, ਨਵਾਂ ਐਂਗਲ ਜੋ ਈਡੀ ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ, ਉਹ ਜ਼ਰੂਰ ਹਾਈਲਾਈਟ ਹੋ ਰਿਹਾ ਕਿ ਮਾਸਟਰਮਾਈਂਡ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਕਿਵੇਂ ਹੋਈ, ਕਿਉਂਕਿ 9 ਮਾਰਚ 2023 ਦਾ ਪੂਰਾ ਮਾਮਲਾ ਸੀ। ਆਖਿਰਕਾਰ ਕੀ ਪਲਾਨ ਕੀਤਾ ਗਿਆ, Manish Sisodia ਨੇ ਕਿਸ ਤਰੀਕੇ ਨੂੰ ਮਨੀ ਲਾਂਡਰਿੰਗ ਮਾਮਲੇ ਨੂੰ ਜਿਹੜਾ ਪਲਾਨ ਕੀਤਾ ਸੀ, ਕਿਸ ਤਰੀਕੇ ਦੇ ਨਾਲ ਜਿਹੜਾ ਹੋਰ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ, ਕੀ ਹੋਰ ਮੰਤਰੀਗਣ ਵੀ ਸ਼ਾਮਿਲ ਸੀ ਜਾਂ ਫਿਰ ਇਹ ਸਿਰਫ ਔਰ ਸਿਰਫ ਫੇਕ ਬਿਆਨ ਜਿਹੜੇ ਨੇ ਉਹ ਬਣਾ ਕੇ ਦਿੱਤੇ ਜਾ ਰਹੇ ਨੇ? ਇਹ ਸਾਰੇ ਤਮਾਮ ਸਵਾਲ ਨੇ ਔਰ ਇਹ ਸਵਾਲਾਂ ਤੋਂ ਪਰਦਾ ਉਦੋਂ ਹੀ ਉੱਠੇਗਾ ਜਦੋਂ ਇਸ ਪੂਰੇ ਪਲਾਨ ਦੇ ਉੱਤੇ ਜਿਹੜਾ ਖਾਸ ਤੌਰ ਉੱਤੇ ਅਦਾਲਤ ਦੇ ਵਿੱਚ ਚਰਚਾ ਹੋਏਗੀ ਕਿ ਆਖਿਰਕਾਰ ਈਡੀ ਦੇ ਵਕੀਲ ਦੇ ਵੱਲੋਂ ਜੋ ਇਹ ਮਾਸਟਰਮਾਈਂਡ ਵਾਲੀ ਗੱਲ ਕਹੀ ਗਈ ਹੈ, ਉਹ ਕਿੰਨੀ ਕੁ ਸੱਚ ਉਹ ਸਾਬਿਤ ਕਰਦੇ ਨੇ ਅਦਾਲਤ ਦੇ ਵਿੱਚ। Manish Sisodia ਦੇ ਕੇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ sisodia ਵਾਕਈ ਦੇ ਵਿੱਚ ਮਾਸਟਰਮਾਈਂਡ, ਮਾਸਟਰ ਪਲਾਨਿੰਗ ਕਰ ਸਕਦੇ ਨੇ? ਜ਼ਰੂਰ ਕਮੈਂਟ ਦੇ ਰਾਹੀਂ ਸਾਨੂੰ ਦੱਸਿਓ। ਬਾਕੀ ਅਪਡੇਟਸ ਲਈ ਜੁੜੇ ਰਹੋ Hamdard TV ਨਾਲ।